ਸਰਹਾਲੀ ਸਾਹਿਬ ਵਾਲੇ ਜਥੇ ਸਮੇਤ ਪਹੁੰਚਿਆ। ਆਓ ਮਹਾਂਪੁਰਖਾਂ ਦੇ ਨਾਂ ਤੇ ਇੱਕ ਜੈਕਾਰਾ ਕਿਰਪਾ ਕਰਿਓ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਬਾਬਾ ਤਾਰਾ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਗੁਰਬਰੇ ਅਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਜ ਬਾਣੇ ਦੀ। ਚਿਤੋ ਦੂਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ ਮੇਰਾ ਖਾਲਸਾ ਜਪੇ ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ ਗੁਰੂ ਖਾਲਸੇ ਦੀ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਆਪ ਸੰਗਤਾਂ ਨੇ ਬੜਾ ਮੁਹੱਬਤ ਪਿਆਰ ਬਖਸ਼ਿਆ। Sewa Simran ਦੇ ਪੰਜ ਮਹਾਂਪੁਰਖ ਪਹੁੰਚੇ, ਅਸੀਂ ਭਾਗਾਂ ਵਾਲੇ ਹੋ ਗਏ। ਨੇਤਰ ਪੁਨੀਤ ਭਏ ਦਰਸ ਪੇਖੈ ਮਾਥੈ ਪਰੋ ਰਵਾਲ। ਕਹਿੰਦੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਦੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਮਹਾਂਪੁਰਖਾਂ ਨੂੰ ਅੱਖਾਂ ਨੇ ਵੇਖਿਆ, ਨੇਤਰ ਠੰਡੇ ਹੋ ਗਏ, ਮੱਥੇ ਤੇ ਖੇੜਾ ਆ ਗਿਆ ਜਿਹੜਾ ਸੜਿਆ ਪਿਆ ਸੀ ਮੱਥਾ ਵਿਕਾਰਾਂ ਨਾਲ। ਰਸ ਰਸ ਗੁਣ ਗਾਵੋ ਠਾਕੁਰ ਕੇ। ਕਹਿੰਦੇ ਜਦੋਂ ਮੀਂਹ ਪੈਂਦਾ, ਝੜੀ ਲੱਗਦੀ ਹੈ, ਉਹ ਪਾਣੀ ਸਿਮ ਸਿਮ ਕੇ ਧਰਤੀ ਠੰਡੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਕੋਈ ਕਮਾਈ ਵਾਲੇ ਦੀ ਸੰਗਤ ਕਰਦਾ ਏ ਤੇ ਉਹਦਾ ਹਿਰਦਾ ਜਿਹੜਾ ਠੰਡਾ ਹੁੰਦਾ। ਤੇ ਰਸ ਰਸ ਗੁਣ ਗਾਵੋ ਠਾਕੁਰ ਕੇ, ਮੇਰਾ ਹਿਰਦੈ ਵਸੋ ਗੋਪਾਲ। ਜਦੋਂ ਕੋਈ ਦਿਨੇ ਰਾਤ ਸਿਮਰਨ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਤੇ ਫਿਰ ਉਹਦਾ ਹਿਰਦਾ ਜਿਹੜਾ ਉਹ ਇੰਨਾ ਕੁ ਸਾਫ਼ ਹੋ ਜਾਂਦਾ, ਉੱਥੇ ਸਾਈਂ ਦੀ ਸਮਾਧੀ ਲੱਗ ਜਾਂਦੀ। ਸੋ ਐਸੀਆਂ ਰੂਹਾਂ ਰੱਬ ਦੀਆਂ, ਬਾਬਾ ਜੀ ਨੇ ਕਹਿਣਾ ਕੋਲੇ ਬਹਿ ਕੇ। ਸੋ ਮੈਂ ਅੱਗੇ ਵੀ ਜ਼ਿਕਰ ਤੁਹਾਡੇ ਸਾਹਮਣੇ ਕਰ ਦਿੱਤਾ ਹੈ ਕਿ ਸਾਰੇ ਸਤਿਕਾਰਯੋਗ ਨੇ ਮਹਾਂਪੁਰਖ, ਪਰ ਅਸੀਂ ਬਾਬਾ ਜੀ ਨੂੰ ਕੋਲੇ ਹੋ ਕੇ ਵੇਖਿਆ, ਅੱਠ ਅੱਠ ਨੌ ਨੌ ਘੰਟੇ ਸਿਰ ਦੇ ਉੱਤੇ ਬੋਰੀਆਂ ਢੋਂਦਿਆਂ, ਕਹੀ ਵਾਹੁੰਦਿਆਂ। ਆਖੋ ਸਤਿਨਾਮ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ। ਸਾਧੂ ਕੌਣ ਹੈ? ਜਿਹੜਾ ਕਿਸੇ ਨੂੰ ਕੁਝ ਦੇ ਰਿਹਾ ਹੈ, ਕਿਸੇ ਨੂੰ ਕੁਝ ਵੰਡ ਰਿਹਾ ਹੈ। ਨੌ ਦੁਆਰੇ ਸਾਧ ਸਾਧ ਸਦਾਇਆ। ਇਹ ਉਹ ਮਹਾਂਪੁਰਖਾਂ ਦੇ ਬੂਟੇ ਦੇ ਗੁਲਾਬ ਦੇ ਫੁੱਲ ਨੇ ਜਿਨ੍ਹਾਂ ਦਾ ਮੈਂ ਅੱਗੇ ਵੀ ਜ਼ਿਕਰ ਕੀਤਾ, ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਸੀ। ਬਿਲਕੁਲ ਛੋਟੇ ਸਾਂ, ਸਾਡੇ ਦਾਦਿਆਂ ਨੇ, ਸਾਡੇ ਬਜ਼ੁਰਗਾਂ ਨੇ ਮਹਾਂਪੁਰਖਾਂ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ ਤੇ ਕਹਿੰਦੇ ਹੁੰਦੇ ਸੀ ਪਾਣੀ 'ਚ ਡੁੱਬੇ ਆ। ਅੱਜ ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਉਹ ਜਿਹੜੇ ਡੁੱਬੇ ਸੀ ਇੰਨੇ ਉੱਚੇ ਚੁੱਕਦੇ ਵੀ ਸਾਰੀ ਦੁਨੀਆ ਪਿਆਰ ਦੀ ਮਿਹਰ ਵੰਡਦੀ ਹੈ। ਮੈਂ ਵਿਸ਼ੇ ਨੂੰ ਸੰਕੋਚਾਂ, ਆਪ ਜੀ ਦਾ ਧੰਨਵਾਦ। ਇੱਕੀ ਸਾਲਾਂ ਬਾਅਦ ਕੰਵਰ ਦਲੀਪ ਮਿਲਿਆ ਤੇ ਮਾਂ ਨਹੀਂ ਸੀ। ਮੇਰਾ ਵਿਸ਼ਾ ਅੱਜ ਦਾ ਇਹੋ ਸੀ, ਆਪਣੇ ਨੌਜਵਾਨ ਬਾਜਣ, ਆਪਣੇ ਘਰ ਚੋਂ ਗਲਤ ਪੁਣਾ ਨਿਕਲ ਜੇ, ਤੁਸੀਂ ਗੁਰਮਤਿ ਦੇ ਧਾਰਨੀ ਹੋ ਜਾਓ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਜਦੋਂ ਮਾਂ ਨੇ ਜੱਫੀ ਪਾਈ ਪੁੱਤ ਨੂੰ, ਸੀਨੇ ਨੂੰ ਠੰਡ ਪਈ। ਤੇ ਮਾਂ ਦਾ ਸੁਭਾਅ ਕਿ ਕਿਸੇ ਮਹਾਂਪੁਰਖ ਦਾ ਜਾਂ ਵੱਡੇ ਦਾ ਜਦੋਂ ਵੀ ਉਹ ਅਸੀਸ ਦਿੰਦਾ ਤੇ ਸਿਰ ਤੇ ਹੱਥ ਰੱਖਦਾ, ਆਖੋ ਸਤਿਨਾਮ। ਤੇ ਜਦੋਂ ਉਹਨਾਂ ਨੇ ਪਿਆਰ ਦੇਣ ਲਈ ਸਿਰ ਤੇ ਹੱਥ ਰੱਖਿਆ ਤੇ ਗੁਰੂ ਗੋਬਿੰਦ ਸਿੰਘ ਦਾ ਤਾਜ ਹੀ ਹੈ ਨਹੀਂ ਹੈ, ਟਿੰਡ ਸੀ ਉੱਤੇ। ਜਦੋਂ ਹੱਥ ਆਇਆ ਤੇ ਮਾਂ ਦੀ ਚੀਕ ਨਿਕਲੀ। ਫਿਰ ਉਹਨੇ ਮੂੰਹ ਤੇ ਹੱਥ ਫੇਰਿਆ, ਜਦੋਂ ਦਾੜੇ ਤੱਕ, ਕਿਉਂਕਿ ਅੰਨਾ ਬੰਦਾ ਟੋਂਦਾ ਏ, ਧੱਕਾ ਮਾਰ ਕੇ ਪਿਛਾਂਹ ਸੁੱਟਤਾ। ਆਪ ਵੀ ਡਿੱਗ ਪਈ, ਕਹਿੰਦੀ ਬੋ ਰੱਬਾ ਐਦੋਂ ਚੰਗਾ ਤੇ ਮੇਰੇ ਸਵਾਸ ਨਿਕਲ ਜਾਂਦੇ, ਮੈਂ ਇੱਕੀ ਸਾਲ ਉਡੀਕਦੀ ਰਹੀ ਕਿ ਸਿੱਖ ਰਾਜ ਦਾ ਦੀਵਾ ਜੇ ਹੈਗਾ ਏ, ਪਤਾ ਨਹੀਂ ਹੋ ਸਕਦਾ ਹੋਰ ਦੀਵਾਲੀ ਤੇ ਇੱਕ ਦੀਵੇ ਤੋਂ ਪਈ ਜਾਵੇ। ਉਸ ਮਾਂ ਨੇ ਕੁਝ ਬੋਲ ਕਹੇ, ਉਹ ਕਹਿ ਕੇ ਸਮਾਪਤੀ। ਉਹ ਕਹਿੰਦੀ ਵੇ ਤੂੰ ਸਾਥੀ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਈ ਕਿਰਪਾਨ ਹੈ ਨਹੀਂ, ਪੰਜਾਂ ਕੱਕਿਆਂ ਗੁਰੂ ਗੋਬਿੰਦ ਸਿੰਘ ਦਿਆਂ ਵਿੱਚੋਂ ਤੇਰੇ ਕੋ ਇੱਕ ਵੀ ਨਿਸ਼ਾਨ ਹੈ ਨਹੀਂ। ਤੈਨੂੰ ਈਸਾ ਦੀ ਸੂਲੀ ਤੇ ਯਾਦ ਰਹਿ ਗਈ, ਭੁੱਲ ਗਏ ਤਵੀਆਂ ਤੇ ਤਾੜੀਆਂ ਲਾਉਣ ਵਾਲੇ। ਬੇੜਾ ਡੁੱਬਦਾ ਧਰਮ ਦਾ ਜਾ ਰਿਹਾ ਸੀ, ਬਹਿ ਕੇ ਦਿੱਲੀ 'ਚ ਸਿਰ ਕਟਾਉਣ ਵਾਲੇ। ਚੰਗਾ ਹੁੰਦਾ ਜੇ ਧਰਮ ਤੋਂ ਜਾਣ ਦਿੰਦਾ, ਰਹਿੰਦੀ ਸਿੱਖ ਦੀ ਮਾਂ ਖਵਾਉਣ ਜੋਗੀ। ਵੇ ਰੂਹ ਕੰਬਦੀ ਨਾ ਸ਼ੇਰੇ ਪੰਜਾਬ ਦੀ, ਅੱਜ ਰਹਿੰਦੀ ਸਿੱਖ ਦੀ ਮਾਂ ਖਵਾਉਣ ਜੋਗੀ। ਇਹ ਬਚਨ ਕਹੇ ਪੁੱਤਰ ਨੇ ਚਰਨ ਫੜ ਲਏ, ਮਾਂ ਮੈਂ ਛੋਟਾ ਸੀ, ਪਰਾਈ ਸੰਗਤ ਕਰ ਕਰਕੇ ਮੈਨੂੰ ਰੰਗ ਚੜ ਗਿਆ ਉਹਨਾਂ ਦੇਸ਼ਾਂ ਦੀ ਸੰਗਤ ਨੇ। ਪਰ ਮਹਾਂਪੁਰਖ ਹੁਣੇ ਹੁਣੇ ਕੈਨੇਡਾ ਦੀ ਧਰਤੀ ਦਾ ਵਿਦੇਸ਼ ਦਾ ਦੌਰਾ ਕਰਕੇ ਉੱਥੇ ਵੀ ਸਾਡੇ ਪਰਮ ਪਿਆਰੇ ਮਿੱਤਰ ਵੀਰ ਨਿਸ਼ਾਨ ਸਿੰਘ ਜੀ ਬੜਾ ਪ੍ਰੇਮ ਕਰਦੇ ਆ ਮਹਾਂਪੁਰਖਾਂ ਦਾ, ਤਕਰੀਬਨ ਹੀ ਜ਼ਿਕਰ ਕਰਦੇ ਆ। ਉਸ ਧਰਤੀ ਤੇ ਵੀ Sewa Simran ਬਾਣੀ ਬਾਣਾ, ਇਹ ਚਾਰ ਚੀਜ਼ਾਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ। ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਕਾ, ਜਿਹਦੇ ਕੋ ਸੇਵਾ ਤੇ ਸਿਮਰਨ ਬਾਣੀ ਤੇ ਬਾਣਾ ਏ, ਉਹਨੂੰ ਦੁਨੀਆ ਦੀ ਕੋਈ ਤਾਕਤ ਪਿਆਰੇ ਦੇ ਘਰ ਜਾਣ ਤੋਂ ਰੋਕ ਨਹੀਂ ਸਕਦੀ। ਔਰ Sewa Simran ਤੇ ਬਾਣੀ ਬਾਣੀ ਦੇ ਪੁੰਜ ਮਹਾਂਪੁਰਖ ਬਾਬਾ ਸੁੱਖਾ ਸਿੰਘ ਸਾਹਿਬ ਜੀ ਜਥੇ ਸਮੇਤ ਆਏ ਹੈ। ਅਗਲਾ ਸਮਾਂ ਸਟੇਜ ਸਕੱਤਰ ਸਾਹਿਬ ਸਾਂਝਾ ਕਰ ਦੇਣ। ਆਪ ਸਾਰੀ ਸੰਗਤਾਂ ਉਹ ਮਹਾਂਪੁਰਖਾਂ ਦੇ ਨਾਲ ਮਿਲ ਕੇ ਇੱਕ ਦਾਤ ਮੰਗ ਲਈਏ। ਵੈਸੇ ਤੇ ਤੁਸੀਂ ਧੰਨ ਹੀ ਹੋ, ਕਿਉਂਕਿ ਸਵੇਰ ਦੇ ਬੈਠੇ ਹੋ, ਧੰਨ ਹੀ ਆ ਅੱਠ ਨੌ ਘੰਟੇ, ਔਰ ਸਾਨੂੰ ਵੀ ਹੋਰ ਧੰਨ ਧੰਨ ਦਾ ਲਕਬ ਮਿਲ ਗਿਆ ਕਿ ਮਹਾਂਪੁਰਖਾਂ ਦੀ ਸੀਸ। ਕਰਿਓ ਕਿਰਪਾ ਸਾਰੇ ਜਾਣੇ। ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਵਿਰਲੇ।
ਦੁਨੀਆ ਏ ਰੋਂਦੀ ਫਿਰਦੀ, ਦੁਨੀਆ ਸੀ ਰੋਂਦੀ ਫਿਰਦੀ। ਵਾਹਿਗੁਰੂ। ਸਾਧੂ ਗਲ ਲਾਉਂਦੇ ਨੇ, ਬਖਸ਼ੀਆਂ ਰੂਹਾਂ ਵਾਲੇ ਵਿਰਲੇ ਜੱਗ ਆਉਂਦੇ ਨੇ, ਬਖਸ਼ੀਆਂ ਰੂਹਾਂ ਵਾਲੇ ਵਿਰਲੇ ਵਿਰਲੇ ਜੱਗ ਆਉਂਦੇ ਨੇ, ਬਖਸ਼ੀਆਂ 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 ਰੂਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਵੀਰ ਸੁਖਦੇਵ ਸਿੰਘ ਜੀ ਡੱਲਾ, ਜੋ ਕਿ ਇਹਨਾਂ ਨੂੰ YouTube ਤੇ ਬਹੁਤ ਜ਼ਿਆਦਾ ਸੁਣਿਆ ਤੇ ਆਨੰਦ ਆ ਗਿਆ। ਹੁਣ ਬੇਨਤੀ ਹੈ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਜੀ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਉਹ ਇਹਨਾਂ ਨੂੰ ਸਨਮਾਨਿਤ ਕਰਨਗੇ ਭਾਈ ਸੁਖਦੇਵ ਸਿੰਘ ਜੀ ਡੱਲਾ ਜੀ ਨੂੰ। ਤੇ ਹੋਰ ਜਿਹੜੇ ਵੀ ਵੀਰਾਂ ਨੂੰ ਸਨਮਾਨਿਤ ਕਰਨਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਨਾਮ ਬੋਲੇ ਜਾਣਗੇ ਤੇ ਉਹ ਵੀ ਸਟੇਜ ਤੇ ਲਾਗੇ ਆ ਜਾਣ। ਬਾਬਾ ਜੀ ਨੂੰ ਬੇਨਤੀ ਹੈ ਕਿ ਭਾਈ ਸਾਹਿਬ ਜੀ ਨੂੰ ਸਨਮਾਨਿਤ ਕਰ ਦੇਣ।